ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਪਿਛਲੇ ਦਿਨੀ ਜਿਵੇਂ ਅ, ਸ਼੍ਰੋਮਣੀ ਕਮੇਟੀ ਦੇ ਅੰਤਰਿੰਗ ਅੰਤਰਿਮ ਕਮੇਟੀ ਨੇ ਅ, ਇੱਕ ਸ- ਸਿਧਾਂਤਕ ਹਮਲਾ ਕੀਤਾ ਸੀਗਾ akal takhat sahib ਤੇ ਤੇ ਅ, ਕਾ- ਜਿਹੜੇ ਜਥੇਦਾਰ ਸੀਗੇ ਉਹਨਾਂ ਨੂੰ ਗਲਤ ਤਰੀਕਾ ਕਾਰਨ ਹਟਾਇਆ, ਜਿਹਦਾ ਪੰਥ ਦੇ ਵਿੱਚ ਤੇ ਆਮ ਸੰਗਤ ਦੇ ਵਿੱਚ ਬਹੁਤ ਰੋਸ ਸੀਗਾ। ਤੇ ਉਹਦੇ ਅ, ਵਿਰੁੱਧ ਅਠਾਈ ਤਰੀਕ ਦੀ ਕਾਲ ਹੈਗੀ ਆ ਸੰਤ ਸਮਾਜ ਦੀ ਕਿ ਆਓ ਆਪਾਂ ਇਕ- ਇਕੱਠੇ ਹੋ ਕੇ ਉੱਥੇ ਚੱਲੀਏ। ਇਸ ਗਲਤ ਤਰੀਕਾਕਾਰ ਜਿਹਦੇ ਵਿੱਚ ਪ- ਅ, akal takhat sahib ਦੀ ਸ਼ਾਨ ਨੂੰ ਬਹੁਤ ਵੱਡੀ ਠੇਸ ਲੱਗੀ ਆ, ਉਹਦੇ ਵਿਰੁੱਧ ਇੱਕ ਪ੍ਰਦਰਸ਼ਨ ਕਰਨਾ ਆਪਾਂ ਤੇ ਅ, ਜਿਹੜੇ ਜਥੇਦਾਰ ਸਾਹਿਬ ਹਟਾਏ ਗਏ ਆ ਉਹਨਾਂ ਦੀ ਮੁੜ ਬਹਾਲੀ ਕਰਾਉਣੀ ਆ। ਉਹਦੇ ਲਈ ਅਠਾਈ ਤਰੀਕ ਨੂੰ ਸੰਤ ਸਮਾਜ ਵੱਲੋਂ ਕਾਲ ਆ ਕਿ ਵੀ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ 'ਚ ਇਕੱਤਰ ਹੋਣਾ ਹੈ, ਦਰਬਾਰ ਸਾਹਿਬ ਦੇ ਨੇੜੇ ਤੇਜਾ ਸਿੰਘ ਸਮੁੰਦਰੀ ਹਾਲ ਤੇ ਅੱਗੇ ਇਕੱਠੇ ਇਕੱਤਰ ਹੋਣਾ ਹੈ ਤੇ ਉਹਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਲੈ ਕੇ ਆਪਾਂ ਪਹੁੰਚੀਏ। misl satluj ਉਹਦਾ ਪੂਰਾ ਸਹਿਯੋਗ ਦੇ ਰਹੀ ਆ, ਆਪਣੀ ਪੂਰੀ ਟੀਮ ਵੱਖ-ਵੱਖ ਥਾਵਾਂ ਤੋਂ ਆਪਣੇ ਜਥੇ ਜਾਣਗੇ ਉੱਥੇ। ਤੇ ਮੈਂ ਅਪੀਲ ਕਰਦਾ ਬਾਕੀ ਸੰਗਤ ਨੂੰ ਵੀ ਕਿ ਆਪਾਂ ਇਸ ਨੂੰ ਪੰਥਕ ਕਾਰਜ ਨੂੰ ਅ, ਨੇਪਰੇ ਚਾੜ੍ਹਨ ਵਾਸਤੇ ਆਪਾਂ ਪੁਰਜੋਰ ਤਰੀਕੇ ਨਾਲ ਇਹਦੀ ਹਮਾਇਤ ਕਰੀਏ ਤੇ ਆਪ ਉੱਥੇ ਪਾਰਟਿਸਿਪੇਟ ਕਰੀਏ, ਆਪ ਉੱਥੇ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।